ਗੁਰੂ ਪਿਆਰਿਓ, ਅੱਜ ਆਪਾਂ ਵਿਚਾਰ ਕਰਨੇ ਹਨ ਕਿ ਸ੍ਰੀ ਸਹਿਜ ਪਾਠ ਦੀ ਮਰਿਆਦਾ ਕਿਹਨਾਂ ਨੇ ਚਲਾਈ ਤੇ ਸਭ ਤੋਂ ਪਹਿਲਾ ਸਹਿਜ ਪਾਠ ਕਿਹਨਾਂ ਲਈ ਹੋਇਆ ਤੇ ਕਿਹਨਾਂ ਨੇ ਕਰਵਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, ਸਭ ਤੋਂ ਪਹਿਲਾ ਸਹਿਜ ਪਾਠ ਮੀਰੀ ਪੀਰੀ ਦੇ ਮਾਲਕ ਦਲ ਭੰਜਨ ਗੁਰ ਸੂਰਮਾ ਬੜ ਜੋਧਾ ਬਹੁ ਪਰਉਪਕਾਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣੇ ਪਿਤਾ ਸਤਿਕਾਰਯੋਗ ਗੁਰੂ ਅਰਜਨ ਦੇਵ ਮਹਾਰਾਜ ਜਦੋਂ ਸ਼ਹੀਦ ਹੋਏ ਨਾ ਲਾਹੌਰ ਦੀ ਧਰਤੀ ਤੇ 1606 ਵਿੱਚ, ਤੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਮਹਾਰਾਜ ਨੇ ਉਹਨਾਂ ਦੇ ਨਿਮਿਤ ਕੋਠੜੀ ਸਾਹਿਬ ਵਾਲੇ ਸਥਾਨ ਤੇ ਸਹਿਜ ਪਾਠ ਪ੍ਰਕਾਸ਼ ਕਰਵਾਇਆ। ਉਹ ਕਿਹੜੀ ਬੀੜ ਤੋਂ ਕਰਵਾਇਆ, ਕਿਹੜੇ ਸਰੂਪ ਤੋਂ ਕਰਵਾਇਆ? ਉਹ ਕਰਵਾਇਆ ਜੀ ਕਰਤਾਰਪੁਰ ਸਾਹਿਬ ਵਾਲੀ ਬੀੜ, ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਨੂੰ ਲਿਖਾਰੀ ਲਾ ਕੇ ਰਾਮਸਰ ਸਾਹਿਬ ਵਾਲੇ ਸਥਾਨ ਤੇ ਲਿਖਵਾਈ ਸੀ। ਉਸ ਬੀੜ ਤੋਂ ਸਹਿਜ ਪਾਠ ਆਰੰਭ ਕਰਵਾਇਆ ਤੇ ਪਾਠ ਆਰੰਭ ਕੀਤਾ ਧੰਨ ਧੰਨ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੇ। ਇਹ ਪਾਠ ਤਕਰੀਬਨ 13 ਦਿਨਾਂ ਦੇ ਵਿੱਚ ਪੜ੍ਹਿਆ ਗਿਆ। ਬਾਬਾ ਬੁੱਢਾ ਸਾਹਿਬ ਜੀ ਨੇ 13 ਦਿਨਾਂ ਦੇ ਵਿੱਚ ਇਹ ਪਾਠ ਕੀਤਾ। ਸਾਰੀ ਸੰਗਤ ਨੇ 13 ਦਿਨ ਲਗਾਤਾਰ ਪਾਠ ਸੁਣਿਆ, ਲਗਾਤਾਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਵੀ ਸੁਣਿਆ। 13ਵੇਂ ਦਿਨ ਭੋਗ ਪਿਆ ਤੇ ਭੋਗ ਦੇ ਮੌਕੇ ਤੇ ਭਾਈ ਗੁਰਦਾਸ ਜੀ ਚੌਰ ਕਰ ਰਹੇ ਸਨ। ਭਾਈ ਗੁਰਦਾਸ ਜੀ ਨੇ ਚੌਰ ਸਾਹਿਬ ਕੀਤਾ, ਦੇਗ ਵਰਤਾਈ ਗਈ ਤੇ ਫਿਰ ਮਹਾਰਾਜ ਨੇ ਭੋਗ ਤੋਂ ਉਪਰੰਤ, ਅਰਦਾਸ ਤੋਂ ਉਪਰੰਤ ਦੇਗ ਵਰਤਾਈ ਗਈ। ਜਦੋਂ ਸਮਾਪਤੀ ਹੋਈ ਤੇ ਮਹਾਰਾਜ ਨੇ ਸੋਚਿਆ ਕਿ ਹੁਣ ਜਿਨ੍ਹਾਂ ਨੇ ਸਾਰੀ ਬਾਣੀ ਸੁਣਾਈ ਆ, ਜਿਨ੍ਹਾਂ ਨੂੰ ਗੁਰੂ ਅਰਜਨ ਦੇਵ ਜੀ ਹੈੱਡ ਗ੍ਰੰਥੀ ਲਾ ਕੇ ਗਏ ਆ ਹਰਿਮੰਦਰ ਸਾਹਿਬ ਦੇ, ਉਹਨਾਂ ਦਾ ਮਾਣ ਸਨਮਾਨ ਕਰਨਾ ਬੜਾ ਜ਼ਰੂਰੀ ਹੈ, ਉਹਨਾਂ ਨੂੰ ਭੇਟਾਂ ਦੇਣੀ ਬੜੀ ਜ਼ਰੂਰੀ ਆ, ਜਿਹੜੀ ਬਾਣੀ ਉਹਨਾਂ ਨੇ ਸੁਣਾਈ ਆ। ਤੇ ਭੇਟਾਂ ਉਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਨੂੰ ਸਹਿਜ ਪਾਠ ਦੇ ਦਿੱਤੀ, ਬੜੀ ਵੱਡੀ ਭੇਟਾ। ਪੰਜ ਘੋੜੇ, ਇੱਕ ਹਾਥੀ, 500 ਮੋਹਰ ਤੇ ਪੁਸ਼ਾਕੇ।
ਪੰਜ ਘੋੜੇ, ਇੱਕ ਹਾਥੀ, 500 ਮੋਹਰਾਂ ਤੇ ਪੁਸ਼ਾਕੇ, ਇਹ ਭੇਟਾ ਜਿਹੜੀ ਆ ਨਾ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਦਿੱਤੀ ਕਿ ਤੁਸਾਂ ਨੇ 13 ਦਿਨਾਂ ਦੇ ਵਿੱਚ ਸਹਿਜ ਪਾਠ ਕੀਤਾ ਹੈ। ਸੋ ਪਹਿਲਾ ਸਹਿਜ ਪਾਠ ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ ਤੇ ਹੋਇਆ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਸ਼ਹਾਦਤ ਤੋਂ ਬਾਅਦ ਕੋਠੜੀ ਸਾਹਿਬ ਵਾਲੇ ਸਥਾਨ ਤੇ। ਤੇ ਦੂਸਰਾ ਸਹਿਜ ਪਾਠ ਹੋਇਆ ਜੀ ਸਤਿਕਾਰਯੋਗ ਮਾਤਾ ਗੰਗਾ ਜੀ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਤਾ ਜੀ, ਉਹ ਚੜ੍ਹਾਈ ਕੀਤੇ ਜਦੋਂ ਧੰਨ ਗੁਰੂ ਅਰਜਨ ਦੇਵ ਜੀ ਦੇ ਮਹਿਲ, ਉਹਨਾਂ ਦੇ ਨਿਮਿਤ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਭਾਈ ਗੁਰਦਾਸ ਜੀ ਤੋਂ ਕਰਵਾਇਆ ਸਹਿਜ ਪਾਠ ਤੇ ਨਾਲੇ ਨੌ ਧੁਨਾਂ ਉਚਾਰਨ ਕਰਵਾਈਆਂ, ਨੌ ਧੁਨਾਂ ਦਰਜ ਕਰਵਾਈਆਂ। ਭਾਈ ਗੁਰਦਾਸ ਜੀ ਨੇ ਇਸ ਦੂਸਰਾ ਸਹਿਜ ਪਾਠ ਮਾਤਾ ਗੰਗਾ ਜੀ ਦੇ ਨਿਮਿਤ ਕੀਤਾ। ਗੁਰੂ ਪਿਆਰਿਓ, ਭੋਗ ਤੇ ਦੀਵਾਨ ਸਜੇ ਸਨ ਤੇ ਭਾਈ ਗੁਰਦਾਸ ਜੀ ਨੂੰ ਵੀ ਭੇਟਾ ਦਿੱਤੀ ਗਈ। ਤੀਸਰਾ ਸਹਿਜ ਪਾਠ ਗੁਰੂ ਪਿਆਰਿਓ ਭਾਈ ਗੁਰਦਾਸ ਜੀ ਦੇ ਨਿਮਿਤ, ਭਾਈ ਗੁਰਦਾਸ ਜੀ ਜਦੋਂ ਚੋਹਲਾ ਸਾਹਿਬ ਤੋਂ ਆਉਂਦਿਆਂ ਗੋਇੰਦਵਾਲ ਸਾਹਿਬ ਚੜ੍ਹਾਈ ਕੀਤੇ ਤੇ ਉਹਨਾਂ ਦੇ ਨਿਮਿਤ ਭਾਈ ਬਿਧੀ ਚੰਦ ਜੀ ਨੇ ਸਹਿਜ ਪਾਠ ਕੀਤਾ 13 ਦਿਨਾਂ ਦੇ ਵਿੱਚ। ਭਾਈ ਗੁਰਦਾਸ ਜੀ ਦੇ ਨਿਮਿਤ ਭਾਈ ਬਿਧੀ ਚੰਦ ਜੀ ਨੇ 13 ਦਿਨਾਂ ਦੇ ਵਿੱਚ ਸਹਿਜ ਪਾਠ ਕੀਤਾ। ਚੌਥਾ ਸਹਿਜ ਪਾਠ ਬਾਬਾ ਬੁੱਢਾ ਸਾਹਿਬ ਜੀ ਦੇ ਨਿਮਿਤ ਹੋਇਆ ਜੀ। ਜਦੋਂ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੀ ਧਰਤੀ ਤੇ ਚੜ੍ਹਾਈ ਕੀਤੇ ਤੇ ਉਹਨਾਂ ਦੇ ਨਿਮਿਤ ਉਹਨਾਂ ਦੇ ਪੁੱਤਰ ਬਾਬਾ ਭਾਨਾ ਜੀ ਨੇ ਗੁਰੂ ਪਿਆਰਿਓ ਸਹਿਜ ਪਾਠ ਕੀਤਾ। ਉਹਨਾਂ ਦੇ ਨਿਮਿਤ ਬਾਬਾ ਭਾਨਾ ਜੀ ਨੇ ਸਹਿਜ ਪਾਠ ਕੀਤਾ। ਸੋ ਇਸ ਤਰ੍ਹਾਂ ਇਹ ਸਹਿਜ ਪਾਠ ਦੀ ਜਿਹੜੀ ਮਰਿਆਦਾ ਹੈ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਚਲਾਈ। ਪਹਿਲਾ ਸਹਿਜ ਪਾਠ ਗੁਰੂ ਅਰਜਨ ਦੇਵ ਜੀ ਦੇ ਨਿਮਿਤ ਹੋਇਆ, ਦੂਸਰਾ ਸਹਿਜ ਪਾਠ ਮਾਤਾ ਗੰਗਾ ਜੀ ਦੇ ਨਿਮਿਤ ਹੋਇਆ, ਤੀਸਰਾ ਸਹਿਜ ਪਾਠ ਭਾਈ ਗੁਰਦਾਸ ਜੀ ਦੇ ਨਿਮਿਤ ਹੋਇਆ ਤੇ ਚੌਥਾ ਸਹਿਜ ਪਾਠ ਬਾਬਾ ਬੁੱਢਾ ਸਾਹਿਬ ਜੀ ਦੇ ਨਿਮਿਤ ਹੋਇਆ। ਇਹ ਜਿਹੜੇ ਪਾਠ ਹੋਏ ਪਹਿਲਾਂ, ਇਹ ਗੁਰੂ ਸਾਹਿਬਾਂ ਨੇ ਆਪ ਮਰਿਆਦਾ ਤੋਰੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਮੀਰੀ ਤੇ ਪੀਰੀ ਦੇ ਮਾਲਕ ਨੇ, ਸਹਿਜ ਨਾਲ ਬਾਣੀ ਪੜ੍ਹਾਈ। ਗੁਰੂ ਪਿਆਰਿਓ, ਇੱਥੋਂ ਮਰਿਆਦਾ ਚੱਲੀ ਆ ਸਹਿਜ ਪਾਠਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।